ਗੁਰਬਾਣੀ ਜਾਂ ਪੜ੍ਹਦੇ ਆ ਕੁਝ ਹੋਰ ਕਹਿੰਦੀ ਹੈ, ਸਿੱਖ ਕੁਝ ਹੋਰ ਕਰਦੇ ਨੇ। ਇਹਦੇ ਅਸਲੀ ਅਰਥ ਕੀ ਨੇ? ਅਸਲੀ ਅਰਥ Sach Khoj Academy ਨੇ ਖੋਜੇ ਨੇ। ਜਿਹੜੇ ਖੋਜੇ ਨੇ, ਜਿਹਨੇ ਖੋਜ ਲਏ ਉਹਨੇ ਦੱਸਤੇ। ਜੇ ਤੋਂ ਕਿਤੇ ਕਮੀ ਬੇਸ਼ੀ ਹੋਊਗੀ, ਹੋਰ ਕੋਈ ਖੋਜ ਲਊਗਾ। ਗੁਰਬਾਣੀ ਦਾ ਜਿਹੜਾ ਅਸੀਂ ਮੂਲ ਮੰਤਰ ਕਹਿੰਦੇ ਹਾਂ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਇਹ ਜਿਹੜਾ ਇੱਕ ਹੈ, ਇੱਕ ਕੀ ਹੈ? ਇਹ ਗੁਰਬਾਣੀ ਦਾ ਵਿਸ਼ਾ। ਗੁਰੂ ਗ੍ਰੰਥ ਸਾਹਿਬ ਦਾ ਵਿਸ਼ਾ ਕੀ ਹੈ? What is that one, ਜਿਹਨੂੰ ਸਾਰੀ ਦੁਨੀਆ ਮੰਨਦੀ ਹੈ ਕਿ ਇੱਕ ਹੀ ਪਰਮਾਤਮਾ, ਪਰਮਾਤਮਾ ਇੱਕ ਹੈ। ਕੋਈ ਗੋਡ ਕਹਿੰਦਾ ਇਹਨੂੰ, ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਕੁਝ ਵੀ ਕਹਿੰਦਾ, ਉਹ ਇੱਕ ਹੈ। ਉਹ ਕੀ ਹੈ? ਸਾਰੀ ਦੁਨੀਆ ਮੰਨਦੀ ਹੈ ਇੱਕ ਨੂੰ। ਇੱਥੇ ਕੋਈ ਕਿਸੇ ਦਾ ਮਤਭੇਦ ਨਹੀਂ ਹੈ। ਇੱਕ ਬਾਰੇ ਵੀ ਮਤਭੇਦ ਨਹੀਂ ਹੈ ਸਾਰੇ ਮਤਾਂ ਦਾ। ਇੱਕ ਹੈ ਜਿਹੜਾ ਅੱਖ ਨੂੰ ਦੀਂਹਦਾ ਨਹੀਂ, ਨਿਰਾਕਾਰ ਹੈ, ਜੰਮਦਾ ਨਹੀਂ, ਮਰਦਾ ਨਹੀਂ, ਇਹ ਵੀ ਸਾਰੇ ਸਹਿਮਤ ਨੇ। ਉਹਦਾ ਕੋਈ ਮਾਂ ਪਿਓ ਨਹੀਂ, ਮਾਂ ਪਿਓ ਆਪੇ ਨਹੀਂ ਜੇ ਜੰਮਦਾ ਮਰਦਾ ਨਹੀਂ। ਸਰਬ ਵਿਆਪੀ ਹੈ, ਸਰਬ ਸ਼ਕਤੀਮਾਨ ਹੈ, ਸਾਰਿਆਂ ਦੇ ਅੰਦਰ ਹੈ, ਉਹਦੇ ਹੁਕਮ ਬਿਨਾਂ ਕੁਝ ਨਹੀਂ ਹੋ ਸਕਦਾ। ਇਹ ਸਾਰੀਆਂ ਗੱਲਾਂ ਤੇ ਸਾਰੀਆਂ ਮੱਤਾਂ ਸਹਿਮਤ ਨੇ। ਇਹਨਾਂ ਗੱਲਾਂ ਤੇ ਸਾਰੀਆਂ ਮੱਤਾਂ ਸਹਿਮਤ ਨੇ। ਪਰ ਜਦੋਂ ਗਾਹਾਂ ਜਾਂਦੀਆਂ ਨੇ ਮੱਤਾਂ, ਫਿਰ ਉਹ ਆਪਣਾ ਆਪਣੇ ਮਤ ਹੋ ਜਾਂਦੀ ਹੈ, ਵਿਖਰ ਜਾਂਦੀਆਂ। ਇਹ ਮੁੱਦੇ ਸਾਰੇ ਛੱਡ ਦਿੰਦੀਆਂ ਨੇ, ਜੋੜਦੀਆਂ ਕਿਹਦੇ ਨਾਲ ਜਾ ਕੇ ਨੇ, ਬਿਆਨ ਕੁਝ ਹੋਰੇ ਕਰਦੀਆਂ ਨੇ। ਫਿਰ ਜਾ ਕੇ ਇੱਕ ਵਿਸ਼ਾ ਛੱਡ ਦਿੰਦੀਆਂ ਨੇ, ਇੱਕ ਵਾਲਾ ਵਿਸ਼ਾ ਛੱਡ ਕੇ ਹੋਰ ਹੋਰ ਵਿਸ਼ੇ ਲੈ ਲਏ। ਸਿਰਫ ਵੇਦ ਵਿੱਚ ਇੱਕ ਦਾ ਵਿਸ਼ਾ ਹੈ। ਵੇਦ ਵਿੱਚ, ਵੇਦਾਂ ਵਿੱਚ ਗੱਲ ਕੀਤੀ ਹੈ ਬ੍ਰਹਮ ਗਿਆਨ ਦੀ, ਆਤਮ ਗਿਆਨ ਦੀ। ਗੀਤਾ ਵਿੱਚ ਹੈ ਨਹੀਂ, ਸ਼ਾਸਤਰਾਂ 'ਚ, ਸਿਮਰਤੀਆਂ 'ਚ ਹੈ ਨਹੀਂ। ਇਵੇਂ ਕੁਰਾਨ ਦਾ ਵੀ ਇੱਕ ਕੀ ਹੈ, ਉਹ ਵਿਸ਼ਾ ਕੁਰਾਨ ਦਾ ਨਹੀਂ ਹੈ, ਬਾਈਬਲ ਦਾ ਵਿਸ਼ਾ ਨਹੀਂ ਹੈ। ਮਹਾਤਮਾ ਬੁੱਧ ਇੱਕ ਬਾਰੇ ਵੈਸੇ, ਨਿਰਾਕਾਰ ਬਾਰੇ ਵੈਸੇ ਹੀ ਚੁੱਪ ਹੈ। ਗੁਰਬਾਣੀ ਗੱਲੇ ਕੇਵਲ ਨਿਰਾਕਾਰ ਦੀ ਕਰਦੀ ਹੈ। ਨਿਰਾਕਾਰ ਨੂੰ ਲੈ ਕੇ ਚੱਲੀ ਹੈ ਸ਼ੁਰੂ ਚ, ਇੱਕ ਨੂੰ ਲੈ ਕੇ ਚੱਲਦੀ ਹੈ, ਬਾਕੀ ਵੱਲ ਤਾਂ ਝਾਕਦੀ ਉਹ ਨਹੀਂ, ਬਾਕੀ ਵੱਲ ਤਾਂ ਕਹਿੰਦੀ ਹੈ ਵੀ ਇੱਧਰ ਝਾਕੋ ਹੀ ਨਾ।
ਉਹ ਜਿਹੜੇ ਇੱਕ ਵਾਰ ਇਹ ਗਿਆਨ ਕਰਾ ਰਹੀ ਹੈ, ਸਿਰਫ ਇੱਕ ਵਾਰ ਇਹ ਗਿਆਨ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਨਾਨਕ ਕਹਿ ਰਿਹਾ, ਹੇ ਸਤਿਗੁਰਾ, ਹੇ ਪਰਮੇਸ਼ਰ, ਮੈਨੂੰ ਇੱਕ ਵਾਰ ਇਹ ਦੱਸ ਦੇ ਵੀ ਇੱਕ ਹੈ ਹੁੰਦਾ ਕੀ ਹੈ। ਇਹਦਾ ਮਤਲਬ ਸੰਸਾਰ ਦੇ ਲੋਕਾਂ ਨੂੰ ਇੱਕ ਵਾਰ ਇਹ ਪਤਾ ਨਹੀਂ, ਉਦੋਂ ਪਤਾ ਨਹੀਂ, ਤਾਂ ਹੀ ਕਹਿ ਰਹੇ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ। ਉਹ ਜਿਹੜਾ ਇੱਕ ਹੈ ਸਾਰੇ ਜੀਆਂ ਦਾ ਦਾਤਾ। ਸਾਰੇ ਜੀ ਤਾਂ ਸਾਰੀ ਸ੍ਰਿਸ਼ਟੀ ਦੇ ਆ ਗਏ, ਆਦਮੀ ਕੀ ਸਾਰੇ ਜਾਨਵਰ ਜੀ ਜੰਤ ਆ ਗਏ। ਇੱਕ ਦਾਤਾ, ਇੱਕ ਨਾਲ ਜੁੜਨਾ, ਇੱਕ ਨੂੰ ਜਾਣਨਾ ਸਾਰੀ ਸ੍ਰਿਸ਼ਟੀ ਦਾ ਵਿਸ਼ਾ ਹੈ, ਨਾ ਕਿ ਇਕੱਲਾ ਸਿੱਖਾਂ ਦਾ ਵਿਸ਼ਾ ਹੈ। ਦਾਤਾ ਸਾਰਿਆਂ ਦਾ, ਕਿਤੇ ਸਿੱਖਾਂ ਦਾ ਹੀ ਦਾਤਾ। ਸਿੱਖ ਤਾਂ ਕੋਈ ਧਰਮ ਦਾ ਨਾਂ ਨਹੀਂ ਹੈ। ਧਰਮ ਦਾ ਨਾਂ ਸੱਚ ਧਰਮ ਹੈ ਇਹਦਾ, ਸਿੱਖ ਧਰਮ ਨਹੀਂ ਹੈ। ਇਹ ਲੋਕਾਂ ਨੇ ਭੁਲੇਖਾ ਪਾ ਲਿਆ ਐਵੇਂ, ਮੂਰਖਾਂ ਨੇ ਨਾਂ ਰੱਖ ਲਿਆ ਸਿੱਖ ਧਰਮ ਦਾ। ਸਿੱਖ ਮੱਤ ਹੈ, ਸਿੱਖ ਮੱਤ ਹੈ। ਸਿੱਖ ਮੱਤ ਦਾ ਮਤਲਬ ਹੈ ਸਿੱਖਿਆ ਦੇਣ ਵਾਲੀ ਮੱਤ। ਇਹ ਮੱਤ ਅਸਲੀ ਸਿੱਖਿਆ ਦਿੰਦੀ ਹੈ, ਬਾਕੀ ਅਸਲੀ ਸਿੱਖਿਆ ਕੋਈ ਮੱਤ ਨਹੀਂ ਦਿੰਦੀ। ਸਿੱਖ ਮੱਤ ਕੀ ਹੈ? ਸਿੱਖ ਮੱਤ ਸਭ ਬੁੱਧ ਤੁਮਾਰੀ, ਇਹ ਪਰਮੇਸ਼ਰ ਦੀ ਬੁੱਧੀ ਹੈ, ਆਦਮੀ ਦੀ ਬੁੱਧੀ ਹੈ ਉਹ ਨਹੀਂ। ਇਹ ਪਰਮੇਸ਼ਰ ਦੀ ਬੁੱਧੀ ਹੈ, ਵਿਵੇਕ ਬੁੱਧੀ ਦੀ ਗੱਲ ਦੱਸੀ ਹੋਈ ਹੈ। ਗੁਰੂਆਂ ਨੇ ਤਾਂ ਬੋਲਤੀ, ਭਗਤਾਂ ਨੇ ਤਾਂ ਬੋਲਤੀ ਜਿਵੇਂ ਬੁਲਾਈ ਉਹਨੇ, ਤੇ ਪਰਮੇਸ਼ਰ ਤਾਂ ਵੀ ਸਾਰਿਆਂ ਦਾ ਹੀ ਹੈ। ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਧ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਜੀ ਜੰਤ ਸਭ ਸ਼ਰਨ ਤੁਮਾਰੀ, ਜੀ ਜੰਤ ਸਾਰੇ ਤੇਰੀ ਸ਼ਰਨ ਚ ਨੇ। ਜੀ ਜੰਤ ਫਿਰ ਵਰਲਡ ਲੈਵਲ ਦੀ ਗੱਲ ਆ ਗਈ, ਇੰਟਰਨੈਸ਼ਨਲ ਲੈਵਲ ਦੀ ਗੱਲ ਹੈ। ਸਰਬ ਚਿੰਤ ਤੁਧ ਪਾਸੇ, ਤੈਨੂੰ ਸਾਰਿਆਂ ਦੀ ਚਿੰਤਾ, ਸਿੱਖਾਂ ਦੀ ਚਿੰਤਾ। ਇਹ ਇੰਟਰਨੈਸ਼ਨਲ ਲੈਵਲ ਦਾ ਧਰਮ ਹੈ। ਇਸ ਕਰਕੇ ਅੱਜ ਇੰਟਰਨੈਸ਼ਨਲ ਲੈਵਲ ਤੇ ਸਾਰਿਆਂ ਨੂੰ ਇਹਦੀ ਲੋੜ ਹੈ ਔਰ ਭੁੱਖ ਹੈ। ਹਰ ਗੱਲ ਇੰਟਰਨੈਸ਼ਨਲ ਲੈਵਲ ਦੀ ਹੈ। ਇਹ ਗੱਲ ਅਲੱਗ ਹੈ, ਅਸੀਂ ਤੋੜ ਮਰੋੜ ਕੇ ਇਹਦਾ ਨਾਸ ਕਰਤਾ, ਅਸੀਂ ਰਹਿਣੇ ਨਹੀਂ ਦਿੱਤੀ ਇਹਨੂੰ ਕੌਡੀ ਦੀ। ਸਾਡੀ ਬੁੱਧੀ ਉਹ ਇਹੋ ਜਿਹੀ ਹੈ ਨਹੀਂ ਸੀ ਇਹਨੂੰ ਰਹਿਣ ਦਿੰਦੇ, ਉਹ ਗੱਲ ਅਲੱਗ। ਅਸੀਂ ਆਪਣੀ ਬੁੱਧੀ ਨਾਲ ਇਹਦੇ ਅਰਥ ਕਰਦੇ ਹਾਂ, ਜਦ ਕਿ ਵਿਵੇਕ ਬੁੱਧੀ ਦੀ ਉਪਜ ਹੈ। ਵਿਵੇਕ ਬੁੱਧੀ ਦੀ ਉਪਜ ਹੈ, ਪਰਮੇਸ਼ਰ ਦੀ ਬੁੱਧੀ ਦੀ ਉਪਜ ਹੈ। ਉਹਦੀ ਬੁੱਧੀ, ਜਿਹਨੂੰ ਉਹ ਬੁੱਧੀ ਬਖਸ਼ੂਗਾ ਆਪਣੀ, ਉਹੀ ਇਹਦੀ ਵਿਆਖਿਆ ਕਰੂ, ਬਾਕੀ ਕੋਈ ਨਹੀਂ ਕਰ ਸਕਦਾ, ਬਾਕੀ ਨਹੀਂ ਕੋਈ ਕਰ ਸਕਦਾ। ਗੁਰਮੁਖ ਕੋਲ ਬੁੱਧੀ ਹੁੰਦੀ ਆ, ਉਹ ਗੁਰਮੁਖ ਨੂੰ ਬਖਸ਼ਦਾ। ਵਿਦਵਾਨ ਨੂੰ ਕਦੇ, ਵਿਦਵਾਨ ਨੂੰ ਨਾ ਬੁੱਧੀ ਦੀ ਲੋੜ ਹੈ, ਵਿਦਵਾਨ ਕੋਲ ਤਾਂ ਆਪਣੀ ਬੁੱਧੀ ਬਹੁਤ ਜ਼ਿਆਦਾ ਹੁੰਦੀ ਹੈ, ਵਿਦਵਾਨਾਂ ਕੋਲ ਬੁੱਧੀ ਜ਼ਿਆਦਾ ਹੁੰਦੀ ਹੈ, ਉਹ ਨਹੀਂ ਮੰਨਦੇ ਸਾਡੇ ਕੋਲ ਅਕਲ ਘੱਟ ਹੈ। ਜਿਹਦੇ ਕੋਲ ਘੱਟ ਅਕਲ ਹੈ ਹੀ ਨਹੀਂ, ਉਹਨੂੰ ਦਵੇ ਕਿਉਂ?
ਜਿਹੜਾ ਆਪਣੀ ਅਕਲ ਨੂੰ ਘੱਟ ਨਹੀਂ ਮੰਨਦਾ ਉਹ ਹੰਕਾਰੀ ਹੁੰਦਾ। ਹੰਕਾਰੀ ਗੁਰਮੁਖ ਨਹੀਂ ਹੁੰਦਾ, ਗੁਰਮੁਖ ਹੰਕਾਰੀ ਨਹੀਂ ਹੁੰਦਾ। ਜੀ ਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ, ਤੁਧ ਬਿਨ ਅਵਰ ਨ ਜਾਣ ਮੇਰੇ ਸਾਹਿਬਾ। ਸਰਬ ਚਿੰਤ ਤੁਧ ਪਾਸੇ, ਸਾਰਿਆਂ ਦੀ ਚਿੰਤ ਤੇਰੇ ਕੋਲ ਹੈ। ਜੋ ਤੁਧ ਭਾਵੇ ਸਾਈ ਚੰਗਾ, ਇੱਕ ਨਾਨਕ ਕੀ ਅਰਦਾਸ। ਨਾਨਕ ਦੀ ਇਹ ਬੇਨਤੀ ਹੈ ਵੀ ਜੋ ਤੈਨੂੰ ਚੰਗਾ ਲੱਗਦਾ ਉਹੀ ਮੈਨੂੰ ਚੰਗਾ ਲੱਗਦਾ। ਨਾਨਕ ਉਹਦੇ ਭਾਣੇ 'ਚ ਚੱਲਦਾ। ਨਾਨਕ ਦੀ ਆਪਣੀ ਮਰਜ਼ੀ ਕੋਈ ਨਹੀਂ, ਗੁਰਮੁਖ ਦੀ ਆਪਣੀ ਮਰਜ਼ੀ ਕੋਈ ਨਹੀਂ। ਜੋ ਤੁਧ ਭਾਵੈ ਸੋਈ ਚੰਗਾ। ਕਿਹਨੂੰ ਤੂੰ ਦੁੱਖ ਦਿੰਦਾ, ਕਿਉਂ ਤੂੰ ਦੁੱਖ ਦਿੰਦਾ, ਕਿਉਂ ਤੂੰ ਸੁੱਖ ਦਿੰਦਾ? ਤੇਰਾ ਦੁੱਖ ਦੁੱਖ ਵੀ ਤੇਰੀ ਤਾਂ ਦਾਤ ਹੈ। ਹੋਰ ਕੋਈ ਮਤ ਦੁੱਖ ਨੂੰ ਦਾਤ ਨਹੀਂ ਮੰਨਦੀ ਸਿਵਾਏ ਗੁਰਮਤ ਤੇ। ਇੱਕ ਨਾ ਦੁੱਖ ਭੂਖ ਸੱਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਜਿਹੜਾ ਇਹਨੂੰ ਦਾਤ ਮੰਨੂ ਨਾ, ਉਹ ਸਿੱਖ। ਸਿੱਖ ਤਾਂ ਦੁੱਖਾਂ ਤੋਂ ਭੱਜਦੇ ਨੇ, ਅਰਦਾਸ ਕਰਦੇ ਨੇ ਦੁੱਖ ਦੇਈ ਨਾ, ਦਾਤ ਨਾ ਦੇਈ। ਇਹਦਾ ਮਤਲਬ ਅਸਲੀ ਦਾਤ ਦੁੱਖ ਹੈ, ਸੁੱਖ ਰੋਗ ਹੈ। ਰੋਗ ਮੰਗਦੇ ਨੇ, ਦਾਤ ਮੰਗਦੇ ਨੇ। ਤੇ ਇਹਨਾਂ ਨੂੰ ਗੁਰਮਤਿ ਦਾ ਕਿੱਥੋਂ ਪਤਾ ਲੱਗਣਾ ਸੀ? ਗੁਰਮਤਿ ਦੇ ਤਾਂ ਪੁੱਠੇ ਅਰਥ ਕਰੀ ਬੈਠੇ ਨੇ। ਗੁਰਮਤਿ ਨਾਲ ਜੁੜ ਕੇ ਹੀ ਗੁਰਮਤਿ ਨੂੰ ਸਮਝਿਆ ਜਾ ਸਕਦਾ ਹੈ। ਜੁੜੇ ਤਾਂ ਅਸੀਂ ਹੋਏ ਮਾਇਆ ਨਾਲ, ਪੜ੍ਹਦੇ ਹਾਂ ਗੁਰਮਤਿ, ਤੋੜ ਮਰੋੜ ਕੇ ਅਰਥ ਆਪਣੇ ਮਤਲਬ ਦੇ ਲਾਉਂਦੇ ਨੇ ਸਾਰੇ। ਜਿੰਨਾ ਚਿਰ ਨਿਊਟਰਲ ਹੋ ਕੇ ਅਰਥ ਨਹੀਂ ਕਰਦਾ ਨਾ, ਆਪਣੇ ਬੁੱਧੀ ਨੂੰ ਮਨ ਨੂੰ ਪਾਸੇ ਕਰਕੇ ਫੇਰ ਗੁਰਮਤਿ ਨੂੰ ਨਹੀਂ ਪੜ੍ਹਦਾ, ਗੁਰਬਾਣੀ ਨੂੰ ਨਹੀਂ ਪੜ੍ਹਦਾ, ਓਨਾ ਚਿਰ ਇਹਦਾ ਭੇਦ ਨਹੀਂ ਪਾ ਸਕਦਾ ਕੋਈ। ਆਪਣੀ ਤਾਂ ਅਸੀਂ ਬੁੱਧੀ ਮਤ ਮੂਹਰੇ ਅੜਾਈ ਹੋਈ ਹੈ, ਪੜ੍ਹਦੇ ਹਾਂ ਗੁਰਬਾਣੀ ਨੂੰ, ਆਪਣੀ ਨੂੰ ਪਾਸੇ ਕਰਕੇ ਮੇਰੀ ਮਤ ਥੋੜੀ ਰਾਮ। ਗੁਰਬਾਣੀ ਨੂੰ ਜਿੰਨੀ ਦੀ ਖੋਜ ਜਿਹੜੀ ਹੈ, ਫਿਰ ਇਹ ਪੜ੍ਹਨ ਦਾ ਵਿਸ਼ਾ ਨਹੀਂ, ਖੋਜ ਦਾ ਵਿਸ਼ਾ ਸੀ। ਅਸੀਂ ਪੜ੍ਹਨ ਤੱਕ ਸੀਮਿਤ ਰੱਖਿਆ ਹੋਇਆ। ਗੁਰਬਾਣੀ ਦੇ ਅਰਥ ਅੱਜ ਵਰਲਡ ਨੂੰ ਲੋੜ ਹੈ। ਆਪਣੀ ਮੱਤ ਦਾ ਪ੍ਰਚਾਰ ਕਰਨਾ ਹਰ ਮੱਤ ਦੇ ਧਾਰਨੀ ਦਾ ਫਰਜ਼ ਹੈ। ਪਹਿਲਾਂ ਤਾਂ ਆਪਣੀ ਮੱਤ ਨੂੰ ਸਮਝਣਾ, ਖੋਜਣਾ, ਫਿਰ ਉਹਦਾ ਗਾਹਾਂ ਪ੍ਰਚਾਰ ਕਰਨਾ, ਫੈਲਾਉਣਾ ਸਾਰਿਆਂ ਦਾ ਫਰਜ਼ ਬਣਦਾ। ਸਾਰੇ ਆਪਣੀਆਂ ਆਪਣੀਆਂ ਮੱਤਾਂ ਨੂੰ ਲੱਗੇ ਹੋਏ ਨੇ ਫੈਲਾਉਣ। ਸਿੱਖਾਂ ਦਾ ਵੀ ਫਰਜ਼ ਸੀ, ਜਿਹੜਾ ਸਿੱਖ ਹੈ ਹਰੇਕ ਸਿੱਖ ਦਾ ਫਰਜ਼ ਸੀ। ਕੀ ਅਸੀਂ ਆਪਣਾ ਫਰਜ਼ ਸਮਝਿਆ ਹੈ?
ਜੇ ਸਮਝਿਆ ਫਿਰ ਅਸੀਂ ਕੀ ਲੱਭਿਆ, ਕੀ ਕੀਤਾ? ਜੇ ਨਹੀਂ ਕੀਤਾ ਤਾਂ ਕਿਉਂ ਨਹੀਂ ਕੀਤਾ? ਜੇ ਫਰਜ਼ ਨੂੰ ਫਰਜ਼ ਨਹੀਂ ਸਮਝਿਆ ਫਿਰ ਅਸੀਂ ਕੀਤਾ ਕਿਉਂ ਨਹੀਂ? ਜੇ ਅਸੀਂ ਨਹੀਂ ਕੀਤਾ, ਅਸੀਂ ਕੀ ਸਿੱਖ ਕਹਾਉਣ ਦੇ ਹੱਕਦਾਰ ਕਿਵੇਂ? ਕਿਹੜੇ ਮੂੰਹ ਨਾਲ ਕਹਿ ਰਹੇ ਹਾਂ ਅਸੀਂ ਸਿੱਖ? ਇਹ ਸਵਾਲ ਨੇ। ਦੁਨੀਆ ਨੂੰ ਪਤਾ ਹੈ ਵੀ ਸਿੱਖ ਅੱਜ ਸਿੱਖੀ ਛੱਡ ਗਏ। ਇੱਕ ਪਾਸੇ ਅਸੀਂ ਸਰਬੱਤ ਦਾ ਭਲਾ ਕਹਿੰਦੇ ਹਾਂ, ਦੂਏ ਪਾਸੇ ਮਹਿਜ਼ ਸਿੱਖਾਂ ਦਾ ਭਲਾ ਸੋਚਦੇ ਹਾਂ, ਸਿੱਖਾਂ ਦੇ ਭਲੇ ਵਾਸਤੇ ਲੜਦੇ ਹਾਂ। ਅਸੀਂ ਨਹੀਂ ਲੜ ਸਕਦੇ, ਬਾਕੀ ਸੰਪਰਦਾਇ ਲੜ ਸਕਦੇ ਨੇ ਆਪਣੇ ਆਪਣੇ ਭਲੇ ਵਾਸਤੇ। ਅਸੀਂ ਸਭ ਦੇ ਭਲੇ ਵਾਸਤੇ ਲੜਾਂਗੇ ਜੀ, ਲੜਾਂਗੇ ਸਾਰਿਆਂ ਦਾ, ਕਿਉਂਕਿ ਪਰਮੇਸ਼ਰ ਦੇ ਅਸੀਂ ਭਗਤ ਹਾਂ। ਅਸੀਂ ਕਿਸੇ ਵਿਅਕਤੀ ਦੇ ਭਗਤ ਨਹੀਂ ਹੈਗੇ। ਪਰਮੇਸ਼ਰ ਦਾ ਜਿਹੜਾ ਭਗਤ ਹੈ, ਇਹ ਪਰਮੇਸ਼ਰ ਦੀ ਭਗਤੀ ਹੈ ਜਿਹੜੀ ਸਿੱਖ ਮੱਤ ਹੈ। ਇਹ ਮੱਤ ਕਿਸੇ ਬੰਦੇ ਦੀ ਬਣਾਈ ਨਹੀਂ ਹੈ। ਸਿੱਖ ਕੋਈ ਕੌਮ ਨਹੀਂ ਹਨ, ਕੌਮ ਤਾਂ ਵੰਡੀਆਂ ਪਾਉਂਦੀ ਹੈ। ਇਹ ਕਹਿੰਦੇ ਸਰਬ ਚਿੰਤ ਤੁਧ ਪਾਸੇ, ਅਸੀਂ ਵੰਡੀਆਂ ਕਿਵੇਂ ਪਾ ਦਾਂਗੇ? ਸਾਰਿਆਂ ਦੀ ਚਿੰਤਾ ਜੇ ਪਰਮੇਸ਼ਰ ਨੂੰ ਹੈ, ਸਾਰਿਆਂ ਦੀ ਚਿੰਤਾ ਸਿੱਖ ਨੂੰ ਹੋਣੀ ਚਾਹੀਦੀ ਹੈ। ਸਿੱਖ ਦਾ ਸੁਭਾਅ ਆਪਣੇ ਗੁਰੂ ਵਰਗਾ ਹੁੰਦਾ। ਜੇ ਅਸੀਂ ਮੱਤ ਲੈ ਲਈ ਗੁਰਮੱਤ, ਫਿਰ ਸਾਡਾ ਸੁਭਾਅ ਬਦਲ ਗਿਆ। ਸੁਭਾਅ ਬਦਲਿਆ ਨਹੀਂ ਕਹਿੰਦੇ ਆ ਸਿੱਖ। ਝੂਠੇ, ਮਹਾ ਝੂਠੇ, ਮਹਾ ਕਪਟੀ, ਮਹਾ ਪਖੰਡੀ। ਇਸੇ ਕਰਕੇ ਸਾਡੀਆਂ ਲੜਾਈਆਂ ਨੇ। ਉਹ ਲੜਾਈਆਂ ਕਾਹਦੀਆਂ ਨੇ? ਇਹ ਮੈਸੇਜ ਗੁਰਬਾਣੀ ਦਾ ਜੇ ਵਰਲਡ ਵਿੱਚ ਚਲਿਆ ਜਾਵੇ, ਕੋਈ ਵਜ੍ਹਾ ਨਹੀਂ ਕਿ ਸਾਰੀ ਵਰਲਡ ਇਹਨੂੰ ਨਾ ਮੰਨੇ। ਪਰ ਇਹਦਾ ਜੋ ਇਹ ਠੀਕ ਲਿਖਿਆ ਹੋਇਆ, ਜਿਸ ਇਮਾਨਦਾਰੀ ਨਾਲ ਲਿਖਿਆ, ਉਸੇ ਇਮਾਨਦਾਰੀ ਨਾਲ ਇਹਦੀ ਵਿਆਖਿਆ ਹੋਵੇ ਹੂ ਬਹੂ। ਇਹ ਸਾਨੂੰ ਕਿਵੇਂ ਪਤਾ ਲੱਗੇ ਵੀ ਇਮਾਨਦਾਰੀ ਨਾਲ ਵਿਆਖਿਆ? ਪਹਿਲੀ ਗੱਲ ਇਹ ਭਾਸ਼ਾ ਹੋਰ ਹੈ, ਵਿੱਦਿਆ ਦੇ ਲੈਵਲ ਤੋਂ ਉੱਚੀ ਗੱਲ ਹੈ। ਗੱਲ ਤਾਂ ਨਿਰਾਕਾਰ ਦੀ ਹੈ, ਸਾਡੇ ਕੋਲ ਕੋਈ ਭਾਸ਼ਾ ਹੀ ਨਹੀਂ ਨਿਰਾਕਾਰੀ ਹੈ, ਨਾ ਕਾਲਜਾਂ 'ਚ, ਨਾ ਸਕੂਲਾਂ 'ਚ, ਨਾ ਯੂਨੀਵਰਸਿਟੀਆਂ 'ਚ। ਭਾਸ਼ਾ ਦਾ ਫਰਕ ਹੈ। ਅਸੀਂ ਗੱਲ ਜੋਤ ਦੀ ਕਰਨੀ ਹੈ, ਬਾਕੀ ਸਾਰੇ ਗ੍ਰੰਥ ਕਰਦੇ ਨੇ ਜਾਤ ਦੀ ਗੱਲ, ਸਰੀਰ ਦੀ। ਇਹ ਸਰੀਰ ਤੋਂ ਗਾਹਾਂ ਦੀ ਗੱਲ ਹੈ। ਜਿੱਥੇ ਅੱਖਾਂ ਦੇਖਣ ਤੋਂ ਬੰਦ ਹੋ ਜਾਂਦੀਆਂ, ਉੱਥੋਂ ਗਾਹਾਂ ਦੀ ਗੱਲ, ਅੱਖਾਂ ਬਾਝੋਂ ਵੇਖਣਾ। ਜਿੱਥੇ ਕੰਨਾਂ ਨੂੰ ਸੁਣਨ ਤੋਂ ਬੰਦ ਹੋ ਜਾਂਦਾ, ਬਿਨ ਕੰਨੀ ਸੁਣਨਾ। ਜਿੱਥੇ ਜੀਭ ਦੀ ਬੋਲੀ ਬੰਦ ਹੋ ਜਾਂਦੀ ਹੈ, ਜੀਭਾਂ ਬਾਝੋਂ ਬੋਲਣਾ।
ਪੈਰਾਂ ਬਾਝੋਂ ਚੱਲਣਾ, ਬਿਨ ਹੱਥੀਂ ਕਰਨਾ, ਹੱਥਾਂ ਤੋਂ ਬਿਨਾਂ ਜਿੱਥੇ ਕੰਮ ਖਤਮ ਹੋ ਜਾਂਦਾ, ਪੈਰ ਖਤਮ ਹੋ ਜਾਂਦੇ ਨੇ, ਉੱਥੇ ਦੀ ਗੱਲ ਹੈ। ਸੰਸਾਰ ਤੋਂ ਤਾਂ ਵੱਖਰੀ ਗੱਲ ਹੈ। ਫਿਰ ਇਹ ਸੰਸਾਰ ਤੋਂ ਵੱਖਰਾ ਤਾਂ ਹੀ ਅਸੀਂ ਸਾਨੂੰ ਕਰੂਗੀ ਜੇ ਸੰਸਾਰ ਤੋਂ ਵੱਖਰਾ ਗਿਆਨ ਹੋਊਗਾ। ਇਹ ਉਹ ਗਿਆਨ ਹੈ ਜਿਹਦੇ ਨਾਲ ਸੰਸਾਰ ਪੈਦਾ ਹੋਇਆ, ਇਹ ਤਾਂ ਉਹ ਗਿਆਨ ਹੈ। ਸੰਸਾਰ ਸਾਰੇ ਨੂੰ ਲੋੜ ਹੈ ਇਹਦੀ। ਆਤਮਨ ਦੀ ਸ਼ਾਂਤੀ ਵਾਸਤੇ ਹੋਰ ਕੋਈ ਗਿਆਨ ਨਹੀਂ, ਆਤਮਿਕ ਸੁੱਖ ਵਾਸਤੇ ਹੋਰ ਕੋਈ ਗਿਆਨ ਨਹੀਂ, ਪਰਮ ਆਨੰਦ ਵਾਸਤੇ ਹੋਰ ਕੋਈ ਗਿਆਨ ਨਹੀਂ, ਦੁਨੀਆ ਦੇ ਝਗੜੇ ਖਤਮ ਕਰਨ ਵਾਸਤੇ ਹੋਰ ਕੋਈ ਗਿਆਨ ਨਹੀਂ। ਝਗੜੇ ਵਧਾ ਸਕਦੇ ਨੇ ਗਿਆਨ। ਸਾਰੀਆਂ ਮੱਤਾਂ ਆਪਣਾ ਆਪਣਾ ਰਾਜ ਕਾਇਮ ਕਰਨਾ ਚਾਹੁੰਦੀਆਂ ਨੇ। ਇਹ ਬਿਲਕੁਲ ਮੱਤ ਰਾਜ ਦੇ ਖਿਲਾਫ ਹੈ। ਇਹ ਕਹਿੰਦੇ ਰਾਜ ਕਰਤਾ ਰਿਹਾ ਪਰਮੇਸ਼ਰ, ਰਾਜ ਤਾਂ ਪਰਮੇਸ਼ਰ ਦਾ, ਕਰਤਾ ਰਿਹਾ ਰਾਜ, ਹੁਕਮ ਤਾਂ ਉਹਦਾ ਹੀ ਚੱਲਦਾ। ਫਿਰ ਅਸੀਂ ਰਾਜ ਕਰਕੇ ਉਹਦਾ ਸ਼ਰੀਕ ਬਣਨਾ। ਜਿਹੜੇ ਰਾਜ ਕਰਦੇ ਨੇ, ਚਾਹੁੰਦੇ ਨੇ, ਸ਼ਰੀਕ ਬਣਦੇ ਨੇ ਰੱਬ ਦੇ, ਉਹ ਰੱਬ ਦੇ ਭਗਤ ਨਹੀਂ ਹੋ ਸਕਦੇ। ਰੱਬ ਦੇ ਸ਼ਰੀਕ ਰੱਬ ਦੇ ਭਗਤ ਨਹੀਂ ਹੁੰਦੇ। ਸ਼ਰੀਕ ਭਗਤ ਹੁੰਦਾ, ਸ਼ਰੀਕ ਤਾਂ ਸਾਕਤ ਹੁੰਦਾ। ਜਿਹੜੀਆਂ ਮੱਤਾਂ ਰਾਜ ਚਾਹੁੰਦੀਆਂ ਨੇ, ਸਾਕਤਾਂ ਦੀਆਂ ਮੱਤਾਂ ਨੇ, ਇਹ ਸੰਤਾਂ ਦੀ ਮੱਤ ਹੈ। ਸੰਤ ਤਾਂ ਉਹਦੇ ਦਾਸ ਨੇ, ਹੁਕਮ ਦੇ ਦਾਸ ਨੇ। ਜਿਹੜਾ ਹੁਕਮ ਦਾ ਦਾਸ ਹੈ, ਉਹ ਪਰਮੇਸ਼ਰ ਦਾ ਦਾਸ ਹੈ। ਦੇਖੋ ਨਾ, ਕਿਸੇ ਹਕੂਮਤ ਦੇ ਹੁਕਮ ਨੂੰ ਮੰਨੀਦਾ ਨਾ, ਜਿਹੜਾ ਹੁਕਮ ਨੂੰ ਮੰਨਦਾ ਹੈ ਉਹ ਹਕੂਮਤ ਦਾ ਦਾਸ ਹੈ, ਤੇ ਉਹਦੀ ਉਹ ਪ੍ਰਤਪਾਲ ਕਰਦੀ ਹੈ ਹਕੂਮਤ, ਕੋਈ ਵੀ ਹੋਵੇ ਚਾਹੇ। ਜਿਹੜੇ ਹਕੂਮਤ ਦਾ ਵਿਰੋਧ ਕਰਦੇ ਨੇ ਉਹਨੂੰ ਸਜ਼ਾ ਦਿੰਦੀ ਹੈ। ਸਜ਼ਾ ਉਸ ਨੂੰ ਮਿਲੂ ਜਿਹੜਾ ਵਿਰੋਧ ਕਰੂ। ਬਾਕੀ ਮੱਤਾਂ ਨੇ ਸਭ ਰਾਜ ਫੈਲਾਏ ਨੇ, ਕਬਜ਼ੇ ਕੀਤੇ ਨੇ। ਇਹ ਮੱਤ ਕਬਜ਼ੇ ਛਡਾਉਂਦੀ ਹੈ, ਕਬਜ਼ੇ ਛੱਡ ਦੋ। ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪਤੇ ਕਿਆ ਲਾਗੇ ਮੇਰਾ। ਛਡਾਤਾ ਨਾ ਸਭ ਕੁਛ। ਪ੍ਰਾਣੀ ਕਿਆ ਤੇਰਾ ਮੈਂ ਕਿਆ ਮੇਰਾ, ਜੈਸੇ ਤਰਵਰ ਪੰਖੀ ਬਸੇਰਾ। ਤਾਂ ਕਬਜ਼ੇ ਛਡਾਉਂਦੀ ਹੈ, ਸਰੀਰ ਤੋਂ ਵੀ ਕਬਜ਼ਾ ਛਡਾਉਂਦੀ ਹੈ। ਬਾਕੀ ਛੱਡੋ, ਇੱਥੇ ਆ ਕੇ ਸੁੱਖ ਹੈ, ਰਾਜ ਕਰਨ 'ਚ ਦੁੱਖ ਹੈ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਸੁਖੀ ਹੋਣ ਵਾਸਤੇ ਹਰ ਕਾ ਨਾਮ ਜਪੋ।
ਇਹ ਮਤ ਹੈ ਸੰਸਾਰੀ ਮਤਾਂ ਨੂੰ ਇੱਕਦਮ ਉਲਟ। ਅੱਜ ਸਿੱਖ ਮਾਂ ਨੇ ਜਿਹੜੀ ਮਤ ਪ੍ਰਚਾਰੀ ਹੋਈ ਆ, ਸੰਸਾਰੀ ਮਤ ਦਾ ਅਸਰ ਪਾਇਆ ਹੈ ਤੇ ਇਹਨੂੰ ਸੰਸਾਰੀ ਮਤ ਬਣਾਤਾ ਅਸੀਂ। ਇਸ ਕਰਕੇ ਦੁਨੀਆ ਕਹਿੰਦੀ ਵੀ ਗੁਰਬਾਣੀ ਜਾਂ ਪੜ੍ਹਦੇ ਆ ਕੁਝ ਹੋਰ ਕਹਿੰਦੀ ਹੈ, ਸਿੱਖ ਕੁਝ ਹੋਰ ਕਰਦੇ ਨੇ, ਇਹਦੇ ਅਸਲੀ ਅਰਥ ਕੀ ਨੇ? ਅਸਲੀ ਅਰਥ Sach Khoj Academy ਨੇ ਖੋਜੇ ਨੇ। ਜਿਹੜੇ ਖੋਜੇ ਨੇ, ਜਿਹਨੇ ਖੋਜ ਲਏ ਉਹਨੇ ਦੱਸਤੇ। ਜੇ ਤੋਂ ਕਿਤੇ ਕਮੀ ਬੇਸ਼ੀ ਹੋਊਗੀ ਹੋਰ ਕੋਈ ਖੋਜ ਲੂਗਾ। ਜਿੰਨੀ ਸਾਡੇ ਕੋਲ ਬੁੱਧੀ ਸੀ ਅਸੀਂ ਓਨਾ ਕੰਮ ਕਰ ਲਿਆ, ਬਾਕੀ ਚੱਲਦਾ ਰਹੂਗਾ ਕੰਮ, ਹੋਰ ਖੋਜਦੇ ਰਹਿਣਗੇ। ਸਾਨੂੰ ਵੀ ਖੋਜ ਗਾਹਾਂ ਤੇ ਗਾਹਾਂ ਨਿਤ ਨਵੀਂ ਮਿਲਦੀ ਹੈ। ਜਿੱਥੇ ਕੋਈ ਭੁੱਲ ਭੁਲੇਖਾ ਗਲਤੀ ਲੱਗ ਗਈ ਹੋਵੇ ਫਿਰ ਸੋਧੀ ਜਾ ਸਕਦੀ ਹੈ। ਗੁਰਬਾਣੀ ਗੁਰਬਾਣੀ ਨੂੰ ਹੀ ਅਰਥ ਆਉਂਦੀ ਹੈ, ਇਹਦੇ 'ਚ ਕਿਤੇ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਹੈ, ਆਪਾ ਵਿਰੋਧੀ ਗੱਲ ਨਹੀਂ ਹੈ। ਠੀਕ ਹੈ ਜੀ, ਜਾਂ ਅਰਥ ਕੀਤੇ ਨੇ ਆਪਾ ਵਿਰੋਧੀ ਨੇ। ਅਸੀਂ ਜਿੱਥੇ ਤੱਕ ਹੈ ਆਪਾ ਵਿਰੋਧੀ ਅਰਥ ਜਿਹੜੇ ਸੀ ਉਹ ਆਪਾਂ ਵਿਰੋਧਾਭਾਸ ਅਰਥਾਂ 'ਚ ਨਹੀਂ ਰਹਿਣ ਦਿੱਤਾ ਗੁਰਬਾਣੀ ਦੀ ਮਦਦ ਨਾਲ। ਜਿੱਥੇ ਕੋਈ ਵਿਰੋਧਾਭਾਸ ਹੋਵੇ, ਸਾਤੋਂ ਰਹਿ ਗਿਆ ਹੋਵੇ, ਕੋਈ ਦੱਸ ਸਕਦਾ, ਠੀਕ ਕਰ ਲਿਆ ਜਾ ਸਕਦਾ। ਇਹ ਕੋਈ ਫਾਈਨਲ ਥੋੜੀ ਨਾ ਵੀ ਇਹੀ ਫਾਈਨਲ ਨੇ। ਮੇਰੀ ਮਤ ਥੋੜੀ ਰਾਮ, ਤੂੰ ਸਮਰੱਥ ਬੜਾ। ਸਮੁੰਦਰ ਹੈ, ਸਮਰੱਥ ਹੈ ਉਹ, ਕਿਤੇ ਹੋਵੇ ਤਾਂ ਫਿਰ ਸੋਧਿਆ ਜਾ ਸਕਦਾ। ਇਹਦੇ ਤਾਂ ਕੋਈ ਗੱਲ ਨਹੀਂ, ਤਾਂ ਵਿਚਾਰ ਦੀ ਗੱਲ ਹੈ। ਹੁਣ ਇਸ ਅਰਥਾਂ ਨੂੰ, ਇਹਨਾਂ ਅਰਥਾਂ ਨੂੰ ਜਿੰਨੀਆਂ ਸਿੱਖ ਸੰਸਥਾਵਾਂ ਨੇ ਉਹ ਤਾਂ ਇਹਨਾਂ ਅਰਥਾਂ ਨੂੰ ਕਬੂਲਣਗੀਆਂ ਹੀ ਨਹੀਂ। ਸ਼੍ਰੋਮਣੀ ਕਮੇਟੀ ਇਹਨਾਂ ਨੂੰ ਹਾਈਲਾਈਟ ਹੀ ਨਹੀਂ ਕਰੂਗੀ। ਉਹਨਾਂ ਨੇ ਤਾਂ ਗੁਰਮਤਿ ਦੇ ਵਿੱਚ ਪ੍ਰਕਾਸ਼ ਕਰੇ ਨੇ, ਅਸੀਂ ਉਹ ਜਿਹੜੇ ਆਰਟੀਕਲ ਗੁਰਮਤਿ ਪ੍ਰਕਾਸ਼ ਬੰਦ ਕਰਤੇ ਆਰਟੀਕਲ ਦੇਣੇ। ਅਸੀਂ ਤਾਂ ਸਮਝਿਆ ਵੀ ਇਹ ਜਿਹੜੀ ਚੱਲਦਾ ਸਿਸਟਮ ਇਹ ਆਪਣੀ ਮੌਤ ਸਮਝਦਾ, ਇਹ ਅਰਥ ਆਏ ਅਰਥ ਸਾਡੀ ਮੌਤ, ਇਸ ਪ੍ਰਚਾਰ ਦੀ ਮੌਤ ਜਿਹੜਾ ਹੈ ਚੱਲਦਾ, ਇਹ ਜਿਹੜੇ ਬੈਠੇ ਨੇ ਕਬਜ਼ੇ ਕਰੀ ਇਹਨਾਂ ਦੀ ਮੌਤ, ਹਾਹਾਕਾਰ ਪੈ ਜੂ ਵੀ ਇਹ ਕੀ ਕਰਦੇ ਹੋ, ਇਹਨਾਂ ਨੂੰ ਧੱਕੇ ਦੇ ਕੇ ਕੱਢੋ ਗੁਰਦੁਆਰਿਆਂ ਚੋਂ ਬਾਹਰ। ਇਹ ਤਾਂ ਸਾਰੇ ਵਿਰੁੱਧ ਨੇ ਇਹਨਾਂ ਦੇ, ਸਾਰੇ ਵਿਰੁੱਧ ਨੇ ਸਹੀ ਅਰਥਾਂ ਦੇ, ਚਾਹੇ ਸੰਤ ਹੋਣ, ਡੇਰੇਦਾਰ ਹੋਣ, ਗੁਰਦੁਆਰਿਆਂ ਵਾਲੇ ਹੋਣ, ਉਹ ਤਾਂ ਗੱਲ ਨਹੀਂ ਕਰਨ ਦਿੰਦੇ ਗੁਰਦੁਆਰੇ 'ਚ। ਇਸ ਕਰਕੇ ਸੌਖਾ ਤਰੀਕਾ ਇਹ ਸੀ ਜੇ ਕਿਤਾਬਾਂ ਛਾਪੀਏ, ਪੜ੍ਹਦਾ ਕੋਈ ਨਹੀਂ ਅੱਜ ਕੱਲ੍ਹ, ਇੰਟਰਨੈਟ ਤੇ ਪਾਉਣਾ ਸਭ ਨਾਲ ਪਹੁੰਚ ਜਾਣਾ, ਫਿਰ ਪੰਜਾਬੀ ਕੌਣ ਜਾਣੂਗਾ?
ਪੜ੍ਹੂ ਕੌਣ? ਸਮਝ ਲੈਣਾ ਪੰਜਾਬੀ ਬੋਲ ਨੂੰ ਹੋਰ ਗੱਲ ਹੈ, ਪੜ੍ਹਨਾ ਪੜ੍ਹ ਕੇ ਸਮਝਣਾ ਹੋਰ ਗੱਲ ਹੈ। ਜੇ ਇਹਨਾਂ ਨੂੰ ਲਿਖ ਕੇ ਕਰੀਏ ਅਰਥ ਤਾਂ ਗੜਬੜ ਪੈਦਾ ਹੁੰਦੀ। ਇਹ ਜਿਹੜੀ ਬੋਲਣਾ ਇਹ ਸੰਗਤ ਹੁੰਦੀ ਹੈ ਇੱਕ ਕਿਸਮ ਦੀ, ਇਹ ਬੋਲ ਕੇ ਹੀ ਇਹ ਅਰਥ ਸਮਝਾਏ ਜਾ ਸਕਦੇ ਨੇ, ਲਿਖ ਕੇ ਇਹਦੀ ਵਿਆਖਿਆ ਨਹੀਂ ਹੁੰਦੀ। ਲਿਖ ਕੇ ਵਿਆਖਿਆ ਦੀ ਗੱਲ ਸਗੋਂ ਉਲਝਦੀ ਚਲੀ ਜਾਂਦੀ, ਉਲਝਦੀ ਚਲੀ ਜਾਂਦੀ ਹੈ, ਪੱਖ ਬਹੁਤ ਖੁੱਲ੍ਹ ਜਾਂਦੇ ਨੇ, ਜ਼ਿਆਦਾ ਉਲਝ ਜਾਂਦੀ ਹੈ। ਗੁਰਬਾਣੀ 'ਚ ਵਿਆਖਿਆ ਤੇ ਕੀਤੀ ਹੋਈ ਹੈ, ਸਗੋਂ ਉਲਝ ਗਈ ਗੱਲ ਉੱਥੇ। ਖੋਜ ਦਾ ਵਿਸ਼ਾ ਰਹਿਣਾ ਹੀ ਰਹਿਣਾ ਹੈ। ਇਸ ਕਰਕੇ ਇਹ ਅਰਥ ਮੋਟੇ ਮੋਟੇ ਦੱਸਤੇ, ਮੋਟੀ ਜਿਹੀ ਇੱਕ ਲਾਈਨ ਖਿੱਚਤੀ ਵੀ ਇੱਧਰ ਨੂੰ ਨਹੀਂ ਜਾਂਦੀ ਲਾਈਨ, ਐ ਨੂੰ ਜਾਂਦੀ। ਬਾਕੀ ਜਿੰਨੀਆਂ ਬਰੀਕੀਆਂ ਨੇ, ਜਿੰਨੀ ਮਰਜ਼ੀ ਬਰੀਕ ਕਰ ਲਓ, ਇਹਨੂੰ ਉੱਚੇ ਤੇ ਉੱਚਾ ਭਗਵੰਤ ਹੈ। ਸਾਹਿਬ ਮੇਰਾ ਨੀਤ ਨਵਾਂ, ਇਹ ਤਾਂ ਗਿਆਨ ਨਿਤ ਨਵਾਂ ਹੀ ਹੁੰਦਾ ਹੈ, ਇਹਦਾ ਕੋਈ ਐਂਡ ਨਹੀਂ ਹੈ। ਕਿਸੇ ਵੀ ਗਿਆਨ ਦਾ ਉਹ ਤਾਂ ਐਂਡ ਨਹੀਂ, ਪਰ ਇਹਦਾ ਤਾਂ ਐਂਡ ਹੈ ਉਹਦੀ। ਜਿੰਨਾ ਮਰਜ਼ੀ ਨੂੰ ਹੋਰ ਬਰੀਕ ਕਰ ਲਓ, ਮੋਟੀ ਮੋਟੀ ਗੱਲ ਦੱਸੀਏ, ਮੋਟੀ ਮੋਟੀ। ਇਹ ਦੱਸਦਾ ਵੀ ਲਾਈਨ ਜਿਹੜੀ ਖਿੱਚੀ ਹੋਈ ਹੈ ਉਹ ਗਲਤ ਹੈ। ਸਿੱਖਾਂ ਨੇ ਜਿਹੜੇ ਅਰਥ ਖਿੱਚੇ ਨੇ, ਲਾਈਨ ਖਿੱਚੀ ਉਹ ਗਲਤ ਹੈ। ਖਿੱਚੀ ਖਿਚਾਈ ਮਿਲ ਗਈ ਹਿੰਦੂਆਂ ਤੇ, ਇਹ ਤਾਂ ਬਿਲਕੁਲ ਹੀ ਗਲਤ ਹੈ ਨਾ। ਠੀਕ ਆ, ਇਤਿਹਾਸ ਬਣਾਏ ਨੇ ਲਾਈਨ ਨੂੰ ਵਿਗਾੜਨ ਵਾਸਤੇ, ਗੁਰਮਤਿ ਦੀ ਧਾਰਾ ਨੂੰ ਪੁੱਠੇਰਾ ਪਾਉਣ ਵਾਸਤੇ ਇਤਿਹਾਸ ਬਣਾਏ ਨੇ, ਉਹ ਵੀ ਗਲਤ ਨੇ। ਗੁਰਦਾਸ ਦੀਆਂ ਵਾਰਾਂ ਬਣਾਈਆਂ, ਉਹ ਵੀ ਉਲਟੇ ਰਸਤੇ ਪਾਉਣ ਵਾਸਤੇ ਬਣਾਈਆਂ ਨੇ। ਕਿੰਨੀਆਂ ਸ਼ਰਾਰਤਾਂ ਜਿੰਨੀਆਂ ਹੋਈਆਂ ਹੋਈਆਂ ਸਭ ਦੱਸਤੀਆਂ। ਸਿਰਫ ਗੁਰਬਾਣੀ ਤੇ ਹੀ ਮੂਲ ਲੈ ਕੇ ਗੁਰਬਾਣੀ ਨੂੰ ਹੀ ਗੁਰਬਾਣੀ ਨਾਲ ਅਰਥ ਆਇਆ। ਗੁਰਬਾਣੀ ਜੋ ਦਲੀਲਾਂ ਨੇ, ਗੁਰਬਾਣੀ ਦੇ ਬਾਹਰ ਇਤਿਹਾਸ ਦੀ ਤਾਂ ਐਵੇਂ ਕੋਈ ਗੱਲ ਕਰ ਲਈ ਹੋਊ ਕਿਤੇ, ਉਹ ਵੀ ਜਿਹੜੀ ਬਿਲਕੁਲ ਇਹਦੇ ਨਾਲ ਫਿੱਟ ਆਉਂਦੀ ਹੈ। ਇਤਿਹਾਸ ਨੂੰ ਗੁਰਬਾਣੀ ਨਾਲ ਫਿੱਟ ਆਉਣਾ ਚਾਹੀਦਾ। ਗੁਰਬਾਣੀ ਇਤਿਹਾਸ ਮੁਤਾਬਕ ਗੁਰਬਾਣੀ ਨੂੰ ਨਹੀਂ ਮੋੜਿਆ ਜਾ ਸਕਦਾ। ਜਿਹੜੀ ਗੱਲ ਇਤਿਹਾਸ ਚੋਂ ਫਿੱਟ ਆਉਂਦੀ ਹੈ ਉਹਨੂੰ ਮੰਨ ਲਓ, ਗੁਰਬਾਣੀ ਪ੍ਰੋੜਤਾ ਕਰਦੀ ਹੈ ਵੀ ਹਾਂ ਇਹ ਗੱਲ ਠੀਕ ਹੈ, ਗੁਰਬਾਣੀ ਅਨੁਸਾਰ ਹੈ, ਬਾਕੀ ਕਰਦੀ। ਅਸੀਂ ਇਤਿਹਾਸ ਦਾ ਅਰਥ ਪਾ ਕੇ ਗੁਰਬਾਣੀ ਦੇ ਅਰਥ ਵਿਗਾੜ ਲਏ। ਇਤਿਹਾਸਕ ਗੱਲਾਂ, ਭਾਈ ਗੁਰਦਾਸ ਦੀਆਂ ਗੱਲਾਂ, ਵਾਹਿਗੁਰੂ ਗੁਰਮੰਤਰ ਹੈ, ਵਾਹਿਗੁਰੂ ਵਾਹਿਗੁਰੂ ਸ਼ੁਰੂ ਕਰਤਾ। ਬਾਹਰੋਂ ਕੋਈ ਕਿਸੇ ਚੀਜ਼ ਦਾ, ਝੂਠੀ ਚੀਜ਼ ਦਾ ਸੱਚ ਤੇ ਅਸਰ ਪਾ ਕੇ ਸੱਚ ਨੂੰ ਦਿਸ਼ਾਹੀਨ ਕਰਤਾ। ਬੜੀ ਭਾਰੀ ਸ਼ਰਾਰਤ ਕੀਤੀ, ਇਹ ਸ਼ਰਾਰਤ ਸੀ। ਉਹ ਤੋਂ ਬਚ, ਉਹ ਦੱਸਦਾ ਵੀ ਸ਼ਰਾਰਤ ਹੈ, ਜਿਨ੍ਹਾਂ ਨੇ ਕੀਤੀ ਉਹ ਸ਼ਰਾਰਤੀ ਬੰਦੇ ਸੀ, ਕਿਉਂ ਕੀਤੀ ਉਹ ਵੀ ਦੱਸਦਾ, ਪਤਾ ਹੀ ਆ ਲੋਕਾਂ ਨੂੰ, ਸਭ ਲਿਖਿਆ ਹੋਇਆ ਪਿੱਛੇ।
ਸਭ ਪਤਾ ਹੈ, ਪਰ ਪਤਾ ਹੁੰਦੇ ਹੋਏ ਵੀ ਜਿਹੜੇ ਲੋਕ ਸਿਰਫ ਮਾਇਆ ਨਾਲ ਜੁੜੇ ਹੋਏ ਨੇ, ਮਾਇਆ ਧਾਰੀ ਨੇ, ਉਹ ਇਹੀ ਕੰਮ ਕਰਦੇ ਹੁੰਦੇ ਨੇ ਜਿਹੜਾ ਉਹ ਕਰ ਰਹੇ ਨੇ। ਜਿਹਨਾਂ ਨੂੰ ਰਾਜ ਚਾਹੀਦਾ ਉਹਨਾਂ ਨੇ ਸੱਚ ਲੈਣਾ ਕੀ ਹੈ? ਸੱਚ ਤੇ ਕੀ ਲੈਣਾ? ਸੱਚ ਗਿਆ ਉਹਨਾਂ ਦਾ ਰਾਜ ਗਿਆ, ਸੱਚ ਆ ਗਿਆ ਤੇ ਉਹਨਾਂ ਦਾ ਰਾਜ ਗਿਆ। ਉਹਨਾਂ ਨੂੰ ਤਾਂ ਸਿੱਖਾਂ ਨੇ ਵੋਟਾਂ ਨਹੀਂ ਦੇਣੀਆਂ। ਸਿੱਖ ਤਾਂ ਉਹਨਾਂ ਦੇ ਖਿਲਾਫ ਜਾਇਆ ਕਰਨਗੇ ਵੀ ਇਹ ਕਿਰਪਾਨ ਵਾਲੇ ਨੂੰ ਵੋਟ ਨਾ ਦੇ ਦਿਓ, ਬੜਾ ਧੋਖੇਬਾਜ਼ ਹੈ। ਇਹ ਤਾਂ ਗੁਰੂ ਤੋਂ ਬਾਗੀ, ਗੁਰੂ ਕਹਿੰਦਾ ਰਾਜ ਨਹੀਂ ਕਰਨਾ, ਰਾਜ ਕਰਦਾ। ਜਿਹੜਾ ਆਪਣੇ ਗੁਰੂ ਨਾਲ ਧੋਖਾ ਕਰਦਾ ਤੁਹਾਡੇ ਨਾਲ ਕਿਵੇਂ ਕਰੂਗਾ ਇਹ? ਜਿਹੜਾ ਆਪਣੇ ਗੁਰੂ ਤੋਂ ਨਾਲ ਦਗਾ ਦੇ ਗਿਆ, ਤੁਹਾਡੇ ਨਾਲ ਦਗਾ ਕਿਉਂ ਨਹੀਂ ਕਰੂਗਾ ਇਹ? ਪਬਲਿਕ ਨਾਲ ਕਿਵੇਂ ਨਹੀਂ ਦਗਾ ਕਰੂਗਾ? ਗੁਰੂ ਨੇ ਕਿਹਾ ਸੀ ਇਹਨੂੰ ਰਾਜ ਨਹੀਂ ਕਰਨਾ, ਇਹ ਕਹਿੰਦਾ ਮੈਂ ਕਰਨਾ ਹੈ, ਉਹਨੂੰ ਤਾਂ ਦਗਾ ਦੇ ਗਿਆ। ਇਹ ਆ ਕਿਰਪਾਨ ਲਾਹ ਕੇ ਪਰੇ ਹੋ ਜਾਵੇ, ਮੈਂ ਸਿੱਖ ਨਹੀਂ, ਸਿੱਖੀ ਛੱਡ ਦੇਵੇ। ਸਿੱਖੀ ਵੀ ਨਹੀਂ ਛੱਡਦਾ, ਮੰਗਦਾ ਵੀ ਰਾਜ ਹੈ। ਇਹ ਦਗੇਬਾਜ਼ ਹੈ, ਫਰੋਡੀ ਹੈ, ਇਹਨੂੰ ਵੋਟ ਦੇ ਦਿਓ। ਦੂਜੇ ਚੰਗੇ ਨੇ ਜਿਹੜੇ ਕਹਿੰਦੇ ਨੇ ਭਾਈ ਅਸੀਂ ਸਿੱਖ ਨਹੀਂ ਆ, ਬੰਨੇ ਹੱਥ, ਪਰ ਅਸੀਂ ਤਾਂ ਇੰਨਾ ਕੁ ਕਰ ਸਕਦੇ ਹਾਂ, ਸਿੱਖੀ ਤੇ ਨਹੀਂ ਅਸੀਂ ਪਹਿਰਾ ਦੇ ਸਕਦੇ। ਮੰਨਦਾ ਤਾਂ ਹੈ ਮੈਂ ਸਿੱਖ ਨਹੀਂ, ਮੇਰੇ ਵੱਸ ਦੀ ਗੱਲ ਨਹੀਂ ਹੈ। ਇਹਦੀ ਸਿੱਖੀ ਤੇ ਭਰੋਸਾ ਨਾ ਕਰ ਲਿਓ, ਸਿੱਖੀ ਇਹਦੀ ਪਰਪੰਚ ਹੈ। ਅਸਲੀ ਸਿੱਖ ਤਾਂ ਫਿਰ ਐਂ ਕਹਿਣਗੇ। ਅਕਾਲੀ ਫੂਲਾ ਸਿੰਘ ਨੇ ਜਦ ਮਿਸਲਾਂ ਵਾਲੇ ਨੇ ਰਾਜ ਕੀਤਾ, ਉਹ ਕਹਿੰਦਾ ਬਾਣਾ ਲਾਹ ਦੇ, ਜੇ ਮਿਸਲ ਦਾ ਰਾਜ ਕਰਨਾ ਬਾਣਾ ਲਾਹ ਦੇ, ਬਾਣਾ ਨਹੀਂ ਪਾਉਣ ਦੇਣਾ ਅਸੀਂ, ਗੁਰੂ ਦਾ ਹੁਕਮ ਹੈ। ਕਹਿੰਦੇ ਬਾਣਾ ਲਾਹ ਦਿੰਦੇ ਹਾਂ ਪਰ ਰਾਜ ਕਰਨਾ, ਸਿੱਖੀ ਛੱਡਦੀ, ਬਾਣੇ ਨਾਲੇ ਸਿੱਖੀ ਦੀ। ਸਿੱਖਾਂ ਨੇ ਤਾਂ ਇਹ ਗੱਲ ਦੇਣੀ ਨਹੀਂ ਸੀ, ਵਿਰੋਧ ਕਰਨਾ ਸੀ, ਸਾਨੂੰ ਪਤਾ ਹੈ। ਤੇ ਵੈਬਸਾਈਟ ਪੜ੍ਹ ਲੈਣਗੇ ਜਿਹਨੂੰ ਲੋੜ ਹੈ, ਗੱਲ ਫੈਲ ਜੂਗੀ। ਬਸ ਸੌਖਾ ਤਰੀਕਾ ਸੀ, ਵੈਬਸਾਈਟ ਤੇ ਪਾਤਾ। ਇਕੱਠ ਕਰਕੇ ਤਾਂ ਅਸੀਂ ਇਹ ਗੱਲ ਕਹਿ ਨਹੀਂ ਸਕਦੇ, ਤਾਂ ਕੱਲ੍ਹ ਨੂੰ ਹੰਗਾਮਾ ਕਰ ਦੇਣਗੇ ਬਾਹਰ। ਜੇ ਅਸੀਂ ਬਾਹਰ ਪਬਲਿਕ ਜਾ ਕੇ ਗੱਲ ਕਰੀਏ ਤਾਂ ਹੰਗਾਮਾ ਖੜਾ ਕਰ ਦੇਣਗੇ ਵੀ। ਵੈਬਸਾਈਟ ਤੇ ਪਾਤਾ, ਆਪੇ ਪਤਾ ਲੱਗ ਜੂਗਾ ਸੱਚ ਕੀ ਹੈ, ਝੂਠ ਕੀ ਹੈ। ਤਾਂ ਕਰਕੇ ਇਹ ਉਪਰਾਲਾ ਕੀਤਾ।